ਸਤਿ ਸ੍ਰੀ ਅਕਾਲ ਦੋਸਤੋ, I hope ਬਹੁਤ ਵਧੀਆ ਹੋਵੋਗੇ ਤੁਸੀਂ। ਦੋਸਤੋ, ਜ਼ਿੰਦਗੀ ਦੇ ਵਿੱਚ ਤੁਹਾਡੇ ਉੱਤੇ ਕਦੇ ਨਾ ਕਦੇ ਐਦਾਂ ਦਾ ਟਾਈਮ, ਐਦਾਂ ਦਾ ਸਮਾਂ ਜ਼ਰੂਰ ਆਇਆ ਹੋਊਗਾ ਜਦੋਂ ਬਹੁਤ ਬੁਰੇ ਹਾਲਾਤ ਆ, ਸਮਾਂ ਬੜਾ ਐਦਾਂ ਦਾ ਚੱਲ ਰਿਹਾ ਕਿ ਕਦੇ-ਕਦੇ ਦਿਮਾਗ ਦੇ ਵਿੱਚ ਐਦਾਂ ਵੀ ਆਉਂਦਾ ਕਿ ਯਾਰ ਸੁਸਾਈਡ ਕਰ ਲਾਂ, ਜ਼ਿੰਦਗੀ ਨੂੰ ਖਤਮ ਹੀ ਕਰ ਲਾਂ। ਔਰ ਜ਼ਿੰਦਗੀ ਦੇ ਵਿੱਚ ਸਮ ਟਾਈਮ ਐਦਾਂ ਦਾ ਸਮਾਂ ਹੁੰਦਾ ਕਿ ਸਾਨੂੰ ਲੱਗਦਾ ਕਿ ਸਭ ਕੁਝ ਖਤਮ ਹੋ ਗਿਆ, ਹੁਣ ਜ਼ਿੰਦਗੀ 'ਚ ਕੁਝ ਵੀ ਨਹੀਂ ਬਚਿਆ, ਮੈਂ ਜੀ ਕੇ ਕੀ ਕਰੂੰਗਾ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਹੋਊਗਾ ਕਿ ਉਹਨਾਂ ਦੇ ਹਾਲਾਤ ਜਿਹੜੇ ਹੈਗੇ ਆ, ਚਾਹੇ ਫਾਈਨੈਂਸ਼ੀਅਲੀ ਇਦਾਂ ਦੇ ਹੋਏ ਪਏ ਆ, ਚਾਹੇ ਮੈਂਟਲੀ ਇਦਾਂ ਦੇ ਹੋਏ ਪਏ ਆ, ਚਾਹੇ ਫਿਜ਼ੀਕਲੀ ਇਦਾਂ ਦੇ ਹੋਏ ਪਏ ਆ। ਸੋ ਅੱਜ ਆਪਾਂ ਤਿੰਨ ਚੀਜ਼ਾਂ ਦੇ ਬਾਰੇ ਗੱਲ ਕਰਾਂਗੇ। ਪਹਿਲਾ ਕਿ ਬੁਰਾ ਸਮਾਂ ਆਪਣੇ ਦੇ ਉੱਤੇ ਆਉਂਦਾ ਕਿਉਂ ਆ, ਚਾਹੇ ਫਾਈਨੈਂਸ਼ੀਅਲੀ ਬੁਰਾ ਸਮਾਂ ਉਹ, ਚਾਹੇ ਫਿਜ਼ੀਕਲੀ ਬੁਰਾ ਸਮਾਂ, ਚਾਹੇ ਮੈਂਟਲੀ ਬੁਰਾ ਸਮਾਂ। ਦੂਸਰਾ, ਆਪਾਂ ਇਸ ਚੀਜ਼ ਬਾਰੇ ਗੱਲ ਕਰਾਂਗੇ ਕਿ ਉਸ ਬੁਰੇ ਸਮੇਂ ਦੇ ਵਿੱਚ ਕੀ ਕਰੀਏ, ਠੀਕ ਆ। ਸੋ ਆਪਾਂ ਇਸ ਚੀਜ਼ ਬਾਰੇ ਵੀ ਗੱਲ ਕਰਾਂਗੇ ਕਿ ਕਿਵੇਂ ਦੀ ਆਪਣੀ ਜ਼ਿੰਦਗੀ ਦੇ ਰੂਟੀਨ ਨੂੰ ਬਣਾਈਏ ਜਿਹਦੀ ਵਜ੍ਹਾ ਕਰਕੇ ਆਪਣੇ ਤੇ ਬੁਰਾ ਸਮਾਂ ਆਵੇ ਹੀ ਨਾ, ਸਮਾਂ ਹਮੇਸ਼ਾ ਚੰਗਾ ਹੀ ਚੱਲਦਾ ਰਹੇ। ਸੋ ਅਗਰ ਬੁਰਾ ਸਮਾਂ ਆਇਆ ਵੀ ਆ ਤਾਂ ਉਸ ਸਮੇਂ ਦੇ ਵਿੱਚੋਂ ਬਾਹਰ ਕਿਵੇਂ ਨਿਕਲਣਾ, ਆਪਾਂ ਅੱਜ ਇਹਦੇ ਵਿੱਚ ਉਸ ਚੀਜ਼ ਬਾਰੇ ਵੀ ਜ਼ਰੂਰ ਗੱਲ ਕਰਾਂਗੇ। ਸੋ ਦੋਸਤੋ, ਕਹਿੰਦੇ ਆ ਕਿ ਹਮੇਸ਼ਾ ਜੋ ਤੁਹਾਡਾ ਪ੍ਰੈਜ਼ੈਂਟ ਆ ਉਹ ਤੁਹਾਡੇ ਪਾਸਟ ਦੀ ਵਜ੍ਹਾ ਕਰਕੇ ਆ। ਪਾਸਟ ਦੇ ਵਿੱਚ ਤੁਸੀਂ ਜਿਹੜੇ ਫੈਸਲੇ ਲਏ ਆ, ਪਾਸਟ ਦੇ ਵਿੱਚ ਤੁਸੀਂ ਜਿਹੜੇ ਡਿਸੀਜਨ ਲਏ ਆ, ਉਹ ਡਿਸੀਜਨਸ ਦੀ ਵਜ੍ਹਾ ਕਰਕੇ ਤੁਹਾਡਾ ਪ੍ਰੈਜ਼ੈਂਟ ਆ। ਔਰ ਜਿਹੜਾ ਅੱਜ ਪ੍ਰੈਜ਼ੈਂਟ ਬਣ ਚੁੱਕਿਆ, ਪ੍ਰੈਜ਼ੈਂਟ ਟਾਈਮ ਦੇ ਵਿੱਚ ਤੁਸੀਂ ਕਿੱਦਾਂ ਦਾ ਫੈਸਲਾ ਲੈਂਦੇ ਆ, ਪ੍ਰੈਜ਼ੈਂਟ ਟਾਈਮ ਦੇ ਵਿੱਚ ਤੁਸੀਂ ਕੀ ਆਪਣੀ ਚੁਆਇਸ ਬਣਾਉਂਦੇ ਆ, ਉਹਦੀ ਵਜ੍ਹਾ ਕਰਕੇ ਤੁਹਾਡਾ ਜਿਹੜਾ ਫਿਊਚਰ ਹੋਣ ਵਾਲਾ ਹੈ ਨਾ। ਅਗਰ ਤੁਹਾਡੇ ਉੱਤੇ ਬੁਰਾ ਸਮਾਂ ਆ ਗਿਆ, it means ਕਿ ਪ੍ਰੈਜ਼ੈਂਟ ਜਿਹੜੇ ਫੈਸਲੇ ਲਏ ਸੀ ਉਹਨਾਂ ਦੀ ਵਜ੍ਹਾ ਕਰਕੇ ਉਹ ਆ ਗਿਆ। ਹੁਣ ਉਹ ਬੁਰਾ ਸਮਾਂ ਜਾਂ ਤਾਂ ਉਹਦੇ ਵਿੱਚ ਬੈਠ ਕੇ ਸੋਚਦੇ ਰਹੋ ਸਿਰਫ, ਜਾਂ ਫਿਰ ਉਸ ਬੁਰੇ ਸਮੇਂ ਨੂੰ ਅਗਰ ਤੁਸੀਂ ਜ਼ਿੰਦਗੀ ਚੋਂ ਕੱਢਣਾ ਨਾ ਤਾਂ ਕੁਝ ਤਰੀਕੇ ਆ। ਪਹਿਲੀ ਚੀਜ਼ ਆਪਾਂ ਇਸ ਇਸ ਚੀਜ਼ ਨੂੰ ਸਮਝਦੇ ਹਾਂ ਕਿ ਬੁਰਾ ਸਮਾਂ ਆਉਂਦਾ ਕਿਉਂ ਆ। ਅਸੀਂ ਅਗਰ ਤੁਹਾਡੇ ਉੱਪਰ ਅਗਰ ਬੁਰਾ ਸਮਾਂ ਆਇਆ ਤਾਂ ਥੋੜਾ ਜਿਹਾ ਇਸ ਚੀਜ਼ ਬਾਰੇ ਸੋਚ ਕੇ ਦੇਖਿਓ ਕਿ ਪਾਸਟ ਦੇ ਵਿੱਚ ਕੁਝ ਇਦਾਂ ਦੇ ਡਿਸੀਜਨ ਲਏ ਜਿਹਦੀ ਵਜ੍ਹਾ ਕਰਕੇ ਅੱਜ ਬੁਰਾ ਸਮਾਂ। ਅਗਰ ਫਾਈਨੈਂਸ਼ੀਅਲੀ ਅਗਰ ਅੱਜ ਜਿਹੜੇ ਫਾਈਨੈਂਸ਼ੀਅਲੀ ਪ੍ਰੋਬਲਮ ਆ ਰਹੀ ਆ, ਅਗਰ ਫਾਈਨੈਂਸ਼ੀਅਲੀ ਦਿੱਕਤ ਆ ਰਹੀ ਆ, ਤਾਂ ਪਾਸਟ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਜਦੋਂ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ, ਜੌਬ ਕਰਨੀ ਸ਼ੁਰੂ ਕੀਤੀ, ਕੰਮ ਧੰਦੇ ਕਰਨੇ ਸ਼ੁਰੂ ਕੀਤੇ, ਉਸ ਟਾਈਮ ਦੇ ਵਿੱਚ ਆਪਾਂ ਇਹ ਨਹੀਂ ਸੋਚਿਆ ਕਿ ਸਾਡੇ ਖਰਚੇ ਕੀ ਆ ਆਉਣ ਵਾਲੇ ਟਾਈਮ ਦੇ ਵਿੱਚ, ਅੱਜ ਤੋਂ ਸਾਲ ਬਾਅਦ, ਪੰਜ ਸਾਲ ਬਾਅਦ, ਦਸ ਸਾਲ ਬਾਅਦ ਕਿਵੇਂ ਦੀ ਸਿਚੁਏਸ਼ਨ ਹੋਊਗੀ, ਕਿਵੇਂ ਦੇ ਖਰਚੇ ਹੋਣਗੇ। ਤਾਂ ਉਹਦੇ ਅਕੋਰਡਿੰਗ ਆਪਾਂ ਆਪਣੇ ਕੈਰੀਅਰ ਦੀ ਜਿਹੜੀ ਹੈਗੀ ਹੈ ਸਹੀ ਸ਼ੁਰੂਆਤ ਨਹੀਂ ਕੀਤੀ ਫਾਈਨੈਂਸ਼ੀਅਲੀ ਕਾਰਨ।
ਠੀਕ ਆ। ਅਗਰ ਮੈਂਟਲੀ ਅੱਜ ਤੁਸੀਂ ਸਟ੍ਰੈਸ ਦੇ ਵਿੱਚ ਹੋ, ਮੈਂਟਲੀ ਅਗਰ ਤੁਸੀਂ ਹੈਲਦੀ ਨਹੀਂ ਹੋ, ਹਨਾ, ਦਿਮਾਗ ਦੇ ਵਿੱਚ ਬੜੀ ਨੈਗੇਟਿਵਿਟੀ, ਬੜੇ ਗਲਤ ਵਿਚਾਰ ਆ, ਤਾਂ ਪਾਸਟ ਦੇ ਵਿੱਚ ਤੁਸੀਂ ਕਿਤੇ ਨਾ ਕਿਤੇ ਜੋ ਕੰਟੈਂਟ ਕੰਜ਼ਿਊਮ ਕੀਤਾ, ਚਾਹੇ ਤੁਸੀਂ ਸੋਸ਼ਲ ਮੀਡੀਆ ਤੋਂ ਕੰਜ਼ਿਊਮ ਕੀਤਾ, ਚਾਹੇ ਤੁਸੀਂ ਵਰਬਲੀ ਉਹ ਕੰਟੈਂਟ ਜਿਹੜਾ ਕੰਜ਼ਿਊਮ ਕੀਤਾ ਕਿਸੇ ਵੀ ਇਨਸਾਨ ਦੇ ਕੋਲੋਂ, ਉਹ ਕਿਤੇ ਨਾ ਕਿਤੇ ਹੈਲਦੀ ਕੰਟੈਂਟ ਨਹੀਂ ਸੀ। ਕਿਤੇ ਨਾ ਕਿਤੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਲੰਬੇ ਸਮੇਂ ਤੋਂ ਐਦਾਂ ਦੀਆਂ ਰੀਲਸ, ਐਦਾਂ ਦੀਆਂ ਵੀਡੀਓਜ਼ ਦੇਖਦੇ ਜਾ ਰਹੇ ਹੋ ਜਿਹੜੀਆਂ ਸ਼ਾਇਦ ਹੋ ਸਕਦਾ ਐਂਟਰਟੇਨਮੈਂਟ ਦੀਆਂ ਹੀ ਹੋਣ, ਬਟ ਤੁਹਾਨੂੰ ਉਹਨੇ ਮੈਂਟਲੀ ਸਟਰੋਂਗ ਨਹੀਂ ਬਣਾਇਆ। ਕੋਈ ਤੁਸੀਂ ਐਜੂਕੇਸ਼ਨਲ ਵੀਡੀਓ ਨਹੀਂ ਦੇਖੀ, ਐਜੂਕੇਸ਼ਨਲ ਬੁੱਕ ਨਹੀਂ ਪੜ੍ਹੀ, ਠੀਕ ਆ। ਤੁਸੀਂ ਐਦਾਂ ਦੇ ਲੋਕਾਂ ਦੇ ਵਿੱਚ ਬੈਠੇ ਹੋ ਜਿਹੜੇ ਲੋਕ ਸਿਰਫ ਪੰਜਾਬੀ 'ਚ ਕਹਿੰਦੇ ਯੱਬਲੀਆਂ ਹੀ ਮਾਰਦੇ ਆ, ਹਨਾ, ਇੱਧਰ ਉੱਧਰ ਦੀਆਂ ਗੱਲਾਂ ਹੀ ਕਰਦੇ ਆ। ਉਹਨਾਂ ਨੇ ਤੁਹਾਡੀ ਜ਼ਿੰਦਗੀ ਨੂੰ ਵਧੀਆ ਬਣਾਉਣ ਵਾਸਤੇ ਕੁਛ ਕੁਛ ਚੰਗਾ ਤੁਹਾਨੂੰ ਨਹੀਂ ਸਿਖਾਇਆ, ਹਨਾ। ਉਹਦੀ ਵਜ੍ਹਾ ਕਰਕੇ ਅੱਜ ਜਿਹੜਾ ਤੁਹਾਡਾ ਮੈਂਟਲੀ ਜਿਹੜੀ ਹੈਲਥ ਹੈਗੀ ਆ ਉਹ ਖਰਾਬ ਆ, ਠੀਕ ਆ। ਫਿਜ਼ੀਕਲੀ ਹੈਲਥ ਦੀ ਗੱਲ ਕਰਦੇ ਹਾਂ ਤਾਂ ਇਨ ਪਾਸਟ ਤੁਸੀਂ ਕੁਛ ਨਾ ਕੁਛ ਜਿਹੜੇ ਹੈਗੇ ਆ ਐਦਾਂ ਦੀਆਂ ਚੀਜ਼ਾਂ ਦਾ ਸੇਵਨ ਕੀਤਾ, ਉਹਦੇ ਉਹ ਡਰੱਗਸ ਵੀ ਹੋ ਸਕਦੇ ਆ, ਉਹ ਜੰਕ ਫੂਡ ਵੀ ਹੋ ਸਕਦਾ, ਕਿ ਐਦਾਂ ਦੀਆਂ ਚੀਜ਼ਾਂ ਦਾ ਸੇਵਨ ਕੀਤਾ ਜਿਹਦੀ ਵਜ੍ਹਾ ਕਰਕੇ ਅੱਜ ਹੌਲੀ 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 ਕਰਕੇ ਜਿਹੜੀ ਹੈਗੀ ਆ ਤੁਹਾਡੀ ਹੈਲਥ ਆ ਜਿਹੜੀ ਉਹ ਡਾਊਨ ਜਾਣੀ ਸ਼ੁਰੂ ਹੋ ਗਈ ਆ, ਠੀਕ ਆ। ਸੋ ਹੁਣ ਇਹਦੇ ਵਿੱਚੋਂ ਬਾਹਰ ਕਿਵੇਂ ਨਿਕਲੀਏ? ਅਗਰ ਤੁਸੀਂ ਫਾਈਨੈਂਸ਼ੀਅਲੀ ਜਿਹੜੇ ਹੈਗੇ ਆ ਪ੍ਰੋਬਲਮਸ ਦੇ ਵਿੱਚੋਂ, ਤਾਂ ਤੁਹਾਨੂੰ ਕੁਛ ਕੁ ਚੀਜ਼ਾਂ ਦੇ ਉੱਤੇ ਕੰਮ ਕਰਨਾ ਪਊਗਾ। ਪਹਿਲੀ ਚੀਜ਼ ਇਹ ਕਿ ਤੁਸੀਂ ਆਪਣੇ ਜਿਹੜੇ ਖਰਚੇ ਆ ਉਹਨਾਂ ਨੂੰ ਪਹਿਲੀ ਚੀਜ਼ ਤਾਂ ਘਟਾਓ, ਠੀਕ ਆ, ਆਪਣੇ ਖਰਚਿਆਂ ਦੇ ਉੱਤੇ ਕੰਟਰੋਲ ਕਰੋ। ਦੂਸਰੀ ਚੀਜ਼, ਤੁਸੀਂ ਕਿਸੇ ਐਦਾਂ ਦੀ ਓਪਰਚੁਨਿਟੀ ਨੂੰ ਫਾਈਂਡ ਆਊਟ ਕਰੋ, ਕਿਸੇ ਐਦਾਂ ਦੀ ਓਪਰਚੁਨਿਟੀ ਨੂੰ ਲੱਭੋ ਜਿਹਦੇ ਵਿੱਚ ਹੋ ਸਕਦਾ ਤੁਹਾਨੂੰ ਸਾਲ ਦੋ ਸਾਲ ਚੀਜ਼ਾਂ ਸਿੱਖਣ ਲਈ ਲੱਗ ਜਾਣ, ਬਟ ਇਨ ਫਿਊਚਰ ਤੁਸੀਂ ਨਾ ਫਾਈਨੈਂਸ਼ੀਅਲੀ ਬੜੇ ਸਟਰੋਂਗ ਬਣ ਜਾਓ, ਤੁਹਾਡਾ ਜੀਵਨ ਆ ਜਿਹੜਾ ਫਾਈਨੈਂਸ਼ੀਅਲੀ ਤੁਹਾਨੂੰ ਸੋਚਣਾ ਨਾ ਪਵੇ, ਪੈਸਾ ਜਦੋਂ ਵੀ ਤੁਸੀਂ ਕਿਤੇ ਲਗਾਉਣਾ ਸੋਚਣਾ ਨਾ ਪਵੇ। ਐਦਾਂ ਦੀ ਓਪਰਚੁਨਿਟੀਜ਼ ਫਾਈਂਡ ਆਊਟ ਕਰੋ, ਠੀਕ ਆ। ਅਗਰ ਤੁਹਾਨੂੰ ਨਹੀਂ ਪਤਾ ਐਦਾਂ ਦੀ ਓਪਰਚੁਨਿਟੀਜ਼ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਮੇਰੇ WhatsApp number ਦੇ ਉੱਤੇ, ਮੈਂ ਤੁਹਾਨੂੰ ਗਾਈਡ ਕਰੂੰਗਾ ਫ੍ਰੀ ਆਫ ਕਾਸਟ, ਤੁਹਾਡੇ ਤੋਂ ਕੁਝ ਵੀ ਚਾਰਜੇਸ ਨਹੀਂ ਕਰੂੰਗਾ। ਅਗਰ ਤੁਸੀਂ ਚਾਹੁੰਦੇ ਹੋ ਕਿ ਫਾਈਨੈਂਸ਼ੀਅਲੀ ਤੁਸੀਂ ਸਟਰੋਂਗ ਬਣਨਾ, ਉਹਦੇ ਲਈ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਠੀਕ ਆ। ਮੈਂ ਤੁਹਾਨੂੰ ਗਾਈਡ ਕਰੂੰਗਾ ਫ੍ਰੀ ਆਫ ਕਾਸਟ, ਕੁਝ ਵੀ ਤੁਹਾਡੇ ਤੋਂ ਚਾਰਜੇਸ ਨਹੀਂ ਕਰੂੰਗਾ, ਠੀਕ ਆ। ਦੂਸਰਾ, ਅਗਰ ਹੈਲਦੀ ਤੁਸੀਂ ਪ੍ਰੋਬਲਮਸ ਦੇ ਵਿੱਚ ਹੋ ਤਾਂ ਮੈਂ ਕਹਿੰਦਾ ਅੰਗਰੇਜ਼ੀ ਦਵਾਈਆਂ ਨੂੰ ਅਵੋਇਡ ਕਰਨ ਦੀ ਕੋਸ਼ਿਸ਼ ਕਰੋ। ਬੜੇ ਆਯੁਰਵੈਦਿਕ ਐਦਾਂ ਦੇ ਤਰੀਕੇ ਹੈਗੇ ਜਿਹਦੇ ਨਾਲ ਤੁਸੀਂ ਆਪਣੀ ਬੋਡੀ ਨੂੰ ਜਿਹੜਾ ਹੈਗਾ ਵਧੀਆ ਹੈਲਥ ਦੇ ਸਕਦੇ ਆ। ਲਾਈਕ ਤੁਸੀਂ ਜਿਹੜਾ ਆਪਣਾ ਖਾਣਾ ਪੀਣਾ ਉਹਦੇ ਉੱਪਰ ਕੰਟਰੋਲ ਕਰੋ, ਖਾਣਾ ਪੀਣਾ ਜਿਹੜਾ ਹੈਗਾ ਹੈਲਦੀ ਚੀਜ਼ਾਂ ਲਓ, ਠੀਕ ਆ। ਇਹਦੇ ਲਈ ਤੁਸੀਂ ਕਿਸੇ ਡਾਕਟਰ ਦੇ ਨਾਲ ਕੰਟੈਕਟ ਕਰ ਸਕਦੇ ਹਾਂ, ਡਾਕਟਰ ਨੂੰ ਇਹ ਪੁੱਛ ਸਕਦੇ ਕਿ ਮੈਂ ਦਵਾਈਆਂ ਤੋਂ ਬਿਨਾਂ ਆਪਣੀ ਬਾਡੀ ਨੂੰ ਸਹੀ ਕਰਨਾ, ਪਰ ਮੈਨੂੰ ਫੂਡ ਬਾਰੇ ਦੱਸੋ ਕਿ ਮੈਂ ਕੀ ਖਾਵਾਂ ਔਰ ਮੈਨੂੰ ਕੀ ਕੀ ਛੱਡਣਾ ਪਊਗਾ। ਬੜੀਆਂ ਇੱਦਾਂ ਦੀਆਂ ਚੀਜ਼ਾਂ ਜਿਹੜਾ ਜਿਹੜੀ ਆਪਾਂ ਖਾ ਰਹੇ ਹਾਂ, ਆਪਣੇ ਮੂੰਹ ਨੂੰ ਲੱਗ ਗਈ, ਆਪਣੀ ਆਪਣੀ ਜੀਭ ਨੂੰ ਲੱਗ ਗਈਆਂ, ਪਰ ਉਹ ਆਪਣੇ ਵਾਸਤੇ ਜ਼ਹਿਰ ਆ, ਨਿਰਾ ਹੀ ਜ਼ਹਿਰ ਆ। ਉਹਨਾਂ ਚੀਜ਼ਾਂ ਨੂੰ ਛੱਡਣਾ ਪਊਗਾ। ਮੈਂਟਲੀ ਅਗਰ ਤੁਸੀਂ ਸਟਰੋਂਗ ਬਣਨਾ ਤਾਂ ਤੁਹਾਨੂੰ ਸਭ ਤੋਂ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈਗੀ ਆ ਮੈਂਟਲੀ ਸਟਰੋਂਗ ਬਣਨ ਵਾਸਤੇ, ਇਹਦੇ ਤੋਂ ਉੱਪਰ ਕੁਝ ਵੀ ਨਹੀਂਗਾ। ਸਭ ਤੋਂ ਪਹਿਲੀ ਜਿਹੜੀ ਚੀਜ਼ ਹੈਗੀ ਆ, ਉਹ ਹੈਗੀ ਆ ਜਿਹੜੇ ਵੀ ਧਰਮ ਨੂੰ ਤੁਸੀਂ ਬਿਲੋਂਗ ਕਰਦੇ ਹੋ, ਜਿਹੜੇ ਵੀ ਜਿਹੜੇ ਵੀ ਧਰਮ ਦੇ ਤੁਸੀਂ ਹੈਗੇ ਹੋ, ਤੁਸੀਂ ਸਿੱਖੀਜ਼ਮ ਤੋਂ, ਤੁਸੀਂ ਹਿੰਦੂਇਜ਼ਮ ਤੋਂ, ਤੁਸੀਂ ਮੁਸਲਿਮਿਜ਼ਮ ਤੋਂ, ਤੁਸੀਂ ਈਸਾਈਜ਼ਮ ਤੋਂ, ਜਿਹੜੇ ਵੀ ਇਜ਼ਮ ਤੋਂ ਤੁਸੀਂ ਹੈਗੇ ਹੋ, ਉਸ ਧਰਮ ਦੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਨਾ ਸ਼ੁਰੂ ਕਰੋ ਜਾਂ ਫਿਰ ਮੈਡੀਟੇਸ਼ਨ ਕਰਨਾ ਸ਼ੁਰੂ ਕਰੋ, ਹੈ ਨਾ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਜਿਹੜੇ ਦਿਨ ਦੀ ਸ਼ੁਰੂਆਤ ਆ, ਉਹ ਰੱਬ ਦੇ ਨਾਮ ਤੋਂ ਕਰੋ। ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਜਿੰਨਾ ਟਾਈਮ ਵੀ ਕਰ ਸਕਦੇ ਹੋ, ਉਹਦੇ ਨਾਲ ਤੁਹਾਡੇ ਮਨ ਨੂੰ ਜਿਹੜੀ ਹੈਗੀ ਆ, ਮਨ ਨੂੰ ਠਹਿਰਾਓ ਮਿਲੂਗਾ, ਮਨ ਨੂੰ ਸ਼ਾਂਤੀ ਮਿਲੂਗੀ, ਠੀਕ ਆ। ਔਰ ਉਸ ਤੋਂ ਇਲਾਵਾ ਜਿਹੜੇ ਵੀ ਤੁਸੀਂ ਅੱਖਾਂ ਦੇ ਥਰੂ ਤੁਸੀਂ ਕੰਟੈਂਟ ਕੰਜ਼ਿਊਮ ਕਰਦੇ ਹੋ, ਚਾਹੇ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੇ ਹੋ, ਸੋਸ਼ਲ ਮੀਡੀਆ ਦੇ ਉੱਤੇ motivational videos ਨੂੰ ਦੇਖਣਾ ਸ਼ੁਰੂ ਕਰ ਦਿਓ, motivational ਚੈਨਲਸ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਦੇ ਉੱਤੇ, ਤੁਹਾਡੇ ਸਾਹਮਣੇ motivational ਕੰਟੈਂਟ ਹੀ ਆਉਣਗੇ, ਠੀਕ ਆ। ਤੁਸੀਂ ਬੁੱਕਸ, ਫਾਈਨੈਂਸ਼ੀਅਲ ਬੁੱਕਸ ਪੜ੍ਹਨਾ ਸ਼ੁਰੂ ਕਰ ਦਿਓ, ਐਜੂਕੇਸ਼ਨਲ ਬੁੱਕਸ ਪੜ੍ਹਨਾ ਸ਼ੁਰੂ ਕਰ ਦਿਓ, ਠੀਕ ਆ। ਤੁਸੀਂ ਮਤਲਬ ਟੋਟਲੀ ਇਦਾਂ ਦੇ ਕੰਟੈਂਟ ਨੂੰ ਅਵੋਇਡ ਕਰ ਦਿਓ ਜਿਹੜਾ ਕੰਟੈਂਟ ਤੁਹਾਡੇ ਕੰਮ ਦਾ ਨਹੀਂ, ਠੀਕ ਆ। ਚਲੋ ਤੁਸੀਂ ਆਪਾਂ ਨੂੰ ਸ਼ੌਂਕ ਆ ਕਿ ਮਿਊਜ਼ਿਕ ਸੁਣਨ ਦਾ, ਗਾਣੇ ਡੈਫੀਨਿਟਲੀ ਸੁਣੋ, ਬਟ ਇਦਾਂ ਦੇ ਕਾਮੇਡੀ ਕੰਟੈਂਟਸ ਹੋ ਗਏ ਜਾਂ ਫਿਰ ਇਦਾਂ ਦੇ ਕੰਟੈਂਟਸ ਹੋ ਗਏ, ਲਾਈਕ ਆਪਣੇ ਨਾਨ ਵੈਜ ਕੰਟੈਂਟਸ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਚੱਲ ਰਹੇ ਆ, ਇਦਾਂ ਦੇ ਕੰਟੈਂਟਸ ਨੂੰ ਅਵੋਇਡ ਕਰੋ। ਔਰ ਅਗਰ ਤੁਸੀਂ ਚਾਹੁੰਦੇ ਹੋ ਕਿ motivational ਚਾਹੀਦੀ ਆ ਤੁਹਾਨੂੰ ਲਾਈਫ ਦੇ ਲਾਈਫ ਦੇ ਵਿੱਚ ਮੋਟੀਵੇਟ ਹੋਣ ਲਈ, ਦਿਮਾਗ ਨੂੰ ਸਹੀ ਰੱਖਣ ਲਈ, ਤਾਂ ਤੁਸੀਂ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਅਗਰ ਤੁਹਾਨੂੰ ਲੱਗਦਾ ਕਿ ਤੁਹਾਨੂੰ ਵੈਲਿਊ ਮਿਲੀ ਆ ਮੇਰੀ ਇਸ ਵੀਡੀਓ ਤੋਂ, ਤਾਂ ਸ਼ੇਅਰ ਵੀ ਤੁਸੀਂ ਇਸ ਨੂੰ ਕਰਕੇ ਸਪੋਰਟ ਜ਼ਰੂਰ ਕਰਿਓ ਅਗਰ ਤੁਹਾਨੂੰ ਵੈਲਿਊ ਮਿਲੀ ਆ, ਠੀਕ ਆ। ਸੋ ਦੋਸਤੋ, ਇਹ ਕੁਝ ਕਾਰਨ ਸੀ ਜਿਹੜੇ ਤੁਸੀਂ ਜਿਹਦੀ ਵਜ੍ਹਾ ਕਰਕੇ bad time ਆਪਣੇ ਉੱਪਰ ਆਉਂਦਾ, ਚਾਹੇ ਫਾਈਨੈਂਸ਼ੀਅਲ ਫਾਈਨੈਂਸ਼ੀਅਲੀ ਆ, ਚਾਹੇ ਫਿਜ਼ੀਕਲੀ ਆ, ਚਾਹੇ ਮੈਂਟਲੀ ਆ, ਠੀਕ ਆ। ਔਰ ਇਹਦੇ ਵਿੱਚੋਂ ਬਾਹਰ ਨਿਕਲਣ ਵਾਸਤੇ ਵੀ ਤੁਹਾਨੂੰ ਮੈਂ ਚੀਜ਼ਾਂ ਦੱਸਤੀਆਂ ਹੈਗੀਆਂ, ਠੀਕ ਆ। ਸੋ ਅਗਰ ਤੁਸੀਂ bad time ਦੇ ਵਿੱਚ ਬੈਠ ਕੇ ਸੋਚਦੇ ਹੀ ਰਹੋਗੇ ਨਾ, ਮੰਨ ਕੇ ਚਲੋ ਫਾਈਨੈਂਸ਼ੀਅਲੀ ਤੁਸੀਂ ਪ੍ਰੋਬਲਮ 'ਚ ਆ ਗਏ, ਅਗਰ ਬੈਠ ਕੇ ਸੋਚਦੇ ਹੀ ਰਹੋਗੇ ਤਾਂ ਤੁਸੀਂ ਹੋਰ ਜ਼ਿਆਦਾ ਪ੍ਰੋਬਲਮਾਂ ਦੇ ਵਿੱਚ ਆਉਣਾ ਸ਼ੁਰੂ ਕਰੋਗੇ। ਹਿੰਮਤ ਕਰਨਾ ਸ਼ੁਰੂ ਕਰੋ, ਕੋਈ ਗੱਲ ਨਹੀਂ, ਜ਼ਿੰਦਗੀ ਵਾਰੀ-ਵਾਰੀ ਨਹੀਂ ਮਿਲਣੀ, ਇੱਕ ਵਾਰੀ ਜ਼ਿੰਦਗੀ ਮਿਲੀ ਆ। ਮੈਂ ਕਹਿੰਦਾ ਰੋਂਦੇ ਰੋਂਦੇ ਮਰਨ ਨਾਲੋਂ ਚੰਗਾ ਮਿਹਨਤ ਕਰਦੇ ਮਰ ਜਾਓ, ਠੀਕ ਆ। ਸੋ I hope video ਚੰਗੀ ਲੱਗੀ ਹੋਊਗੀ। ਅਗਰ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਐਂਡ ਇਸ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਤਾਂ ਕਰਨਾ ਹੀ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਆ। ਸਾਨੂੰ ਵੀ ਮੋਟੀਵੇਸ਼ਨ ਮਿਲਦੀ ਆ ਜਦੋਂ ਤੁਸੀਂ ਹੈਲਪ ਕਰਦੇ ਹੋ, ਜਦੋਂ ਤੁਸੀਂ ਸਪੋਰਟ ਕਰਦੇ ਹੋ, ਠੀਕ ਆ। ਸੋ ਦੋਸਤੋ, ਮੈਂ ਤੁਹਾਨੂੰ ਇੱਕ ਚੀਜ਼ ਦੇ ਲਈ ਇਹਨਾਂ ਦੇ ਵਿੱਚੋਂ ਨਿਕਲਣ ਵਾਸਤੇ ਹੈਲਪ ਕਰ ਸਕਦਾ। ਅਗਰ ਤੁਸੀਂ ਫਾਈਨੈਂਸ਼ੀਅਲੀ ਸਟੇਬਲ ਨਹੀਂ ਹੋ, ਅਗਰ ਤੁਹਾਨੂੰ ਲੱਗਦਾ ਕਿ ਫਾਈਨੈਂਸ਼ੀਅਲੀ ਸਟੇਬਲ ਹੋਣਾ, ਕੋਈ ਸਾਈਡ ਬਿਜ਼ਨਸ ਦੀ ਤੁਹਾਨੂੰ ਜ਼ਰੂਰਤ ਆ, ਤੁਹਾਨੂੰ ਸਾਈਡ ਇਨਕਮ ਦੀ ਜ਼ਰੂਰਤ ਆ, ਮੈਂ ਫ੍ਰੀ ਆਫ ਕਾਸਟ ਤੁਹਾਨੂੰ ਗਾਈਡ ਕਰ ਸਕਦਾ, ਸਿਖਾ ਸਕਦਾ। ਬਾਕੀ ਮਿਹਨਤ ਤੁਸੀਂ ਕਰਨੀ ਆ, ਕੰਮ ਤੁਸੀਂ ਕਰਨਾ। ਅਗਰ ਤੁਹਾਨੂੰ ਜ਼ਰੂਰਤ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। Thank you so much video ਨੂੰ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।